ਮੈਮ, ਕੀ ਅ, ਕੀ ਨਾਮ ਆਪਣਾ, ਉਹ ਕਿਹੜੇ ਪਿੰਡ ਹੈ, ਕੀ ਮਾਮਲਾ ਕੀ ਹੈ ਸਾਰਾ?
ਅ, ਸਤਿ ਸ਼੍ਰੀ ਅਕਾਲ ਜੀ, ਮੈਂ ਰਿਚਾ ਕੌੜਾ, ਸਰਪੰਚ ਪਿੰਡ ਇੰਦਰਪੁਰਾ। ਅੱਜ ਮੈਂ ਆਪਣੇ ਸਾਰੇ ਪੰਚ ਪ- ਸਾਹਿਬਾਨਾਂ ਨਾਲ ਅਤੇ ਪਿੰਡ ਵਾਸੀਆਂ ਨਾਲ ਇਹ ਪ੍ਰੈਸ ਕਾਨਫਰੰਸ ਕਵਰ ਕਰਨ ਲਈ ਪਹੁੰਚੀ ਹਾਂ, ਜਿਸ ਵਿੱਚ ਸਾਡਾ ਮੁੱਦਾ ਪਿੰਡ ਵਿੱਚ ਹੁਣੇ ਇੱਕ ਨਿਸ਼ਾਨਦੇਹੀ ਹੋਣੀ ਸੀ ਪਿੰਡ ਦੀ ਸਾਂਝੀਆਂ ਜ਼ਮੀਨਾਂ ਦੀ ਅਤੇ ਉਸ ਵਿੱਚ ਕੁਝ ਰੁਕਾਵਟ ਪਾਈ ਗਈ ਤੇ ਉਸ ਬਾਰੇ ਅੱਜ ਮੈਂ ਤੁਹਾਡੇ ਨਾਲ ਗੱਲ ਕਰਨ ਲਈ ਇੱਥੇ ਬੈਠੀ ਹਾਂ।
ਕਿਹੜਾ ਪਿੰਡ ਹੈ ਜੀ?
ਇਹ ਪਿੰਡ ਇੰਦਰਪੁਰਾ ਹੈ ਜੀ, ਨਾਭਾ ਰੋਡ ਤੇ ਪਟਿਆਲਾ 'ਚ ਪੈਂਦਾ।
ਕੀ ਪੂਰਾ ਮਾਮਲਾ ਹੈ ਮੈਮ, ਪੂਰਾ ਦੱਸ ਦਿਓ।
ਹਾਂਜੀ, ਅ, ਸਾਡੀ ਜਿਹੜੀ ਪੰ- ਪੰ- ਅ, ਪੰਚਾਇਤ ਹੈ, ਫੰਕਸ਼ਨਲ ਹੋਈ ਸੀ ਬਾਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ। ਅਸੀਂ ਇੱਕ ਆਫੀਸ਼ੀਅਲ ਚਾਰਜ ਲਿਆ ਸੀ ਆਪਣੀ ਪੰਚਾਇਤ ਦਾ। ਉਸ ਆਫੀਸ਼ੀਅਲ ਚਾਰਜ ਵਿੱਚ ਅਸੀਂ ਪਿੰਡ ਦੇ ਅ, ਪਹਿਲੇ ਹੀ, ਮਤਲਬ ਆਫੀਸ਼ੀਅਲ ਚਾਰਜ ਦੇ ਜਦੋਂ ਮਤੇ ਪਏ ਸੀ ਤਾਂ ਆਲਮੋਸਟ ਇੱਕੀ ਤੋਂ ਬਾਈ ਮਤੇ ਅਸੀਂ ਉਸ ਅ, ਅਪ- ਆਪਣੇ ਉਸ ਜਿਹੜੀ ਪੰਚਾਇਤ ਹੋਈ ਸੀ ਉਸ ਵਿੱਚ ਅਸੀਂ ਪਾਸ ਕੀਤੇ ਸੀਗੇ। ਤੇ ਉਸ ਵਿੱਚ ਇੱਕ ਜਿਹੜਾ ਮੇਜਰ ਮੁੱਦਾ ਸਾਡੇ ਸਾਹਮਣੇ ਆਇਆ ਸੀ, ਇਲੈਕਸ਼ਨਾਂ ਦੇ ਦਿਨਾਂ 'ਚ ਵੀ ਜਦੋਂ ਅਸੀਂ ਪਿੰਡ ਵਿੱਚ ਸਰਵੇ ਕਰਦੇ ਸੀ ਅਤੇ ਪਿੰਡ ਵਾਸੀਆਂ ਨੂੰ ਅਸੀਂ ਪੁੱਛਦੇ ਸੀਗੇ ਕਿ ਤੁਹਾਨੂੰ ਕਿਹੜੀ ਕਿਹੜੇ ਕਿਹੜੀ ਮੁੱਦੇ ਤੁਹਾ- ਤੁਹਾਡੇ ਸਾਹਮਣੇ ਆ- ਆਉਂਦੇ ਨੇ ਤੇ ਤੁਸੀਂ ਕੀ ਚਾਹੁੰਦੇ ਹੋ ਵੀ ਜਿਹੜੇ ਨਵੇਂ ਸਰਪੰਚ ਅਤੇ ਨਵੀਂ ਪੰਚਾਇਤ ਹੈ ਉਹ ਕਿਹੜੇ ਮੁੱਦਿਆਂ ਤੇ ਕੰਮ ਕਰੇ, ਤਾਂ ਉਸ ਵਿੱਚ ਸਭ ਤੋਂ ਮੇਜਰ ਇੱਕ ਜਿਹੜਾ ਮੁੱਦਾ ਉੱਠ ਕੇ ਆਉਂਦਾ ਸੀ ਕਿ ਜਿਹੜਾ ਪਿੰਡ ਹੈ ਉਹਦੀ ਜਿੰਨੀ ਵੀ ਸਾਂਝੀਆਂ ਥਾਵਾਂ ਨੇ, ਜਿਹੜੀ ਵੀ ਕਾਮਨ ਲੈਂਡਸ ਨੇ ਪਿੰਡ ਦੀਆਂ, ਉਹ ਪਿੰਡ ਵਿੱਚ ਨਜਾਇਜ਼ ਕਬਜ਼ਿਆਂ ਦੇ ਅੰਡਰ ਨੇ। ਬਹੁਤ ਸਾਰੇ ਲੋਕ ਜਿਹੜੇ ਰਸੂਖ ਵਾਲੇ ਨੇ, ਜਿਨ੍ਹਾਂ ਦਾ ਉੱਚਾ ਅਹੁਦਾ ਹੈ ਪਿੰਡ ਵਿੱਚ, ਉਹਨਾਂ ਨੇ ਵਿਚਾਰੇ ਗਰੀਬ ਜਮ- ਗਰੀਬ ਲੋਕਾਂ ਦੀਆਂ ਜਿਹੜੀ ਜ਼ਮੀਨਾਂ ਨੇ, ਜਿਹੜੇ ਉਹਨਾਂ ਦੀ ਹੱਕਾਂ ਦੀਆਂ ਜ਼ਮੀਨਾਂ ਨੇ, ਮਤਲਬ ਜਿਹੜੀ ਪੰਚਾਇਤ ਦੀ ਜ਼ਮੀਨਾਂ ਨੇ, ਉਹਨਾਂ ਨੂੰ ਆਪਣੇ ਕਬਜ਼ੇ ਵਿੱਚ ਕਰਕੇ ਨਿੱਜੀ ਤਰੀਕੇ ਨਾਲ ਉਹਨਾਂ ਨੂੰ ਯੂਟਿਲਾਈਜ਼ ਕਰਦੇ ਨੇ, ਆਪਣੇ ਇਨਕਮ ਦੇ ਸੋਰਸ ਉੱਥੋਂ ਜਨਰੇਟ ਕਰਦੇ ਨੇ ਤੇ ਪਿੰਡ ਦੇ ਹੱਕਾਂ ਲਈ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਤਾਂ ਅਸੀਂ ਉਸੀ ਪ੍ਰੋਪੇਗੈਂਡਾ ਨੂੰ ਅੱਗੇ ਲੈ ਕੇ ਅ, ਇੱਕ ਜਿਹੜੀ ਮੈਂ ਅ, ਦਰਖਾਸਤ ਹੈ ਉਹ ਤਹਿਸੀਲਦਾਰ ਸਾਹਿਬ ਨੂੰ ਪਾਈ ਸੀ। ਇਹ ਜਿਹੜੀ ਦਰਖਾਸਤ ਹੈ ਇਹ ਪ੍ਰੋਪਰ ਚੈਨਲ ਦੇ ਥਰੂ, ਮੈਂ ਦਿਖਾਣਾ ਵੀ ਚਾਹੂੰਗੀ, ਆ ਦੇਖੋ, ਇਹ ਪ੍ਰੋਪਰ ਚੈਨਲ ਦੇ ਥਰੂ ਸਾਡੀ ਗ੍ਰਾਮ ਸਭਾ ਵੱਲੋਂ ਤੇ ਸਾਡੀ ਪੰਚਾਇਤ ਵੱਲੋਂ ਤਹਿਸੀਲਦਾਰ ਦਫ਼ਤਰ ਵਿੱਚ ਗਈ ਸੀ ਅਤੇ ਪ੍ਰੋਪਰ ਡੀਡੀਪੀਓ ਸਾਹਿਬ ਅਤੇ ਬੀਡੀਪੀਓ ਸਾਹਿਬ ਦੀ ਮਾਰਕਿੰਗ ਤੋਂ ਬਾਅਦ ਤਹਿਸੀਲਦਾਰ ਦਾ ਸਾਹਿਬ ਨੇ ਇੱਕ ਆਰਡਰ ਪਾਸ ਕੀਤਾ, ਜਿਹਦੇ ਵਿੱਚ ਸਾਡੇ ਪਿੰਡ ਦੀ ਜਿਹੜੀ ਨਿਸ਼ਾਨਦੇਹੀ ਹੈ, ਉਹ ਇਹ ਆਰਡਰ ਹੈ, ਉਹ ਬਾਈ ਜਨਵਰੀ ਨੂੰ ਫਿਕਸ ਕੀਤਾ ਗਿਆ। ਨਿਸ਼ਾਨਦੇਹੀ ਹੋਣੀ ਸੀ ਪਿੰਡ ਦੀ ਕਾਮਨ ਲੈਂਡਸ ਦੀ। ਦੇਖੋ, ਕਾਮਨ ਲੈਂਡਸ ਕੀ ਹੁੰਦੀਆਂ ਨੇ? ਸਾਡੇ ਜਿਹੜੇ ਬਜ਼ੁਰਗ ਸੀਗੇ ਨਾ, ਬਹੁਤ ਹੀ ਵਿਜ਼ਡਮ ਵਾਲੇ ਸੀਗੇ, ਭਾਵੇਂ ਘੱਟ ਪੜ੍ਹੇ ਲਿਖੇ ਹੋਣ ਪਰ ਵਿਜ਼ਡਮ ਉਹਨਾਂ 'ਚ ਬਹੁਤ ਸੀਗਾ। ਉਹਨਾਂ ਨੇ ਸੋਚਿਆ ਸੀ ਕਿ ਜਦੋਂ ਪਿੰਡ ਡਿਵੈਲਪ ਹੋਣਗੇ ਤਾਂ ਪਿੰਡ ਵਿੱਚ ਜਿਹੜੀਆਂ ਅ, ਕੁਝ ਥਾਵਾਂ ਐਸੀਆਂ ਛੱਡੀਆਂ ਜਾਣ ਕਿ ਕੱਲ੍ਹ ਨੂੰ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਨਾਂ ਨੂੰ ਹੋ ਸਕਦਾ ਹੈ ਕਦੇ, ਅੱਜ ਪਿੰਡ ਦਾ ਸਕੂਲ ਛੋਟਾ ਹੈ ਤੇ ਹੋ ਸਕਦਾ ਆਉਣ ਵਾਲੇ ਟਾਈਮ ਵਿੱਚ ਸਕੂਲ ਨੂੰ ਵਧਾਉਣ ਦੀ ਲੋੜ ਪੈ ਜੇ, ਹੈ ਨਾ? ਜਾਂ ਫਿਰ ਅੱਜ ਕੋਈ ਪਿੰਡ ਦੀ ਕੋਈ ਡਿਸਪੈਂਸਰੀ ਛੋਟੀ ਜਿਹੀ ਹੈ, ਕੱਲ੍ਹ ਨੂੰ ਹੋ ਸਕਦਾ ਪਿੰਡ ਦੀ ਪੋਪੂਲੇਸ਼ਨ ਵਧੇ ਤੇ ਅਸੀਂ ਪਿੰਡ ਵਿੱਚ ਨਵਾਂ ਹਸਪਤਾਲ ਖੋਲ੍ਹੀਏ। ਤਾਂ ਇਸ ਤਰੀਕੇ ਦੀ ਪਿੰਡ ਦੀਆਂ ਸਾਂਝੀਆਂ ਥਾਵਾਂ ਸਾਡੇ ਬਜ਼ੁਰਗਾਂ ਨੇ ਛਡਵਾਈਆਂ ਸੀਗੀਆਂ, ਜਿਸ ਨੂੰ ਆਉਣ ਵਾਲੀ ਪੀੜ੍ਹੀਆਂ ਆਪਣੇ ਅ, ਲੋੜੀਂਦੇ ਅਨੁਸਾਰ, ਜੋ ਉਹਨਾਂ ਦੀ ਲੋੜ ਹੈਗੀ ਉਸ ਅਨੁਸਾਰ ਉਹਨੂੰ ਅੱਗੇ ਆ ਕੇ ਯੂਜ਼ ਕਰਨ। ਅਤੇ ਇਹੀ ਜਿਹੜੀ ਸਾਂਝੀਆਂ ਅ, ਜ਼ਮੀਨਾਂ ਹੁੰਦੀਆਂ ਨੇ ਪਿੰਡ ਦੀਆਂ, ਇਹ ਪਿੰਡ ਦੇ ਇਨਕਮ ਦੇ ਸੋਰਸ ਦਾ ਵੀ ਸਾਧਨ ਬਣਦੀਆਂ ਨੇ।
ਕਿੰਨੀ ਕੁ ਜ਼ਮੀਨ ਹੈਗੀ ਹੈ ਜਿਹੜੀ ਅਹ,
ਸਾਡੇ ਪਿੰਡ ਵਿੱਚ ਆਲਮੋਸਟ ਤੇਰਾਂ ਤੋਂ ਚੌਦਾਂ ਕਿੱਲੇ ਨੇ ਜਿਹੜੇ ਇਸ ਤਰੀਕੇ ਨਾਲ ਨਜਾਇਜ਼ ਕਬਜ਼ਿਆਂ ਦੇ ਅੰਡਰ ਰੱਖੇ ਗਏ ਨੇ।
ਤੁਸੀਂ ਤਹਿਸੀਲਦਾਰ ਨੂੰ ਕਿਹਾ ਤੇ ਤਹਿਸੀਲਦਾਰ ਨੇ ਕੀ ਉਸ ਦੇ ਉੱਪਰ ਐਕਸ਼ਨ ਲਿੱਤਾ ਜਾਂ
ਬਾਈ ਜਨਵਰੀ
ਹਾਂਜੀ, ਅਸੀਂ ਪ੍ਰੋਪਰ ਉਹਨਾਂ ਤੋਂ ਫਾਲੋ ਅਪ ਲੈ ਕੇ ਕਾਨੂੰਗੋ ਸਾਹਿਬ ਦਾ ਇਹ ਆਰਡਰ ਲੈ ਕੇ ਆਏ।
ਕੀ ਉਸ ਦੇ ਵਿੱਚ ਸ਼ਾਸਨ?
ਇਸ ਨੂੰ ਅਸੀਂ ਇਤਲਾਹੀ ਪਰਚਾ ਕਹਿੰਦੇ ਹਾਂ। ਇਹ ਇਤਲਾਹੀ ਪਰਚਾ ਜਿਹੜਾ ਹੈ ਉਹ ਮਤਲਬ ਪ੍ਰੋਪਰ ਪਿੰਡ ਦੇ ਸਰਪੰਚ, ਚੌਂਕੀਦਾਰ ਅਤੇ ਲੰਬੜਦਾਰ ਸਾਹਿਬ ਤੋਂ ਸਾਈਨ ਹੋਣਾ ਹੋਣਾ ਜ਼ਰੂਰੀ ਹੁੰਦਾ। ਜਿਹੜੇ ਸਾਡੇ ਪਿੰਡ ਦੇ ਲੰਬੜਦਾਰ ਨੇ, ਉਹਨਾਂ ਨੂੰ ਅਸੀਂ ਮਲਟੀਪਲ ਫਾਲੋਅਪਸ ਦਿੱਤੇ, ਉਹਨਾਂ ਦੇ ਘਰੇ ਵੀ ਭੇਜਿਆ ਪਰਚਾ ਸਿਗਨੇਚਰਸ ਲਈ, ਪਰ ਉਹ ਸਾਨੂੰ ਮਤਲਬ ਗੁੰਮਰਾਹ ਕਰਦੇ ਰਹੇ ਅਤੇ ਉਹਨਾਂ ਨੇ ਨਾ ਨੁੱਕਰ ਕਰਦੇ ਰਹੇ ਕਿ ਉਹ ਇਹ ਸਾਈਨ ਨਾ ਕਰਨ ਤਾਂ ਕਿ ਉਹ ਆਪਣੀ ਪ੍ਰੈਜ਼ੈਂਸ ਨੂੰ ਅਵੋਇਡ ਕਰ ਸਕਣ ਉਸ ਦਿਨ ਨੂੰ।
ਫਿਰ ਇਹ ਜਿਹੜੀ ਅਹ, ਹੋਣੀ ਸੀ ਪੈਮਾਇਸ਼, ਇਹ ਹੋਈ ਹੈ?
ਹਾਂ, ਫਿਰ ਕੀ ਹੋਇਆ, ਮੈਂ ਡੀਸੀ ਸਾਹਿਬ ਦੀ, ਮਾਨਯੋਗ ਡੀਸੀ ਸਾਹਿਬ ਦੀ ਨੌਲੇਜ ਵਿੱਚ ਮੈਂ ਇਹ ਮੈਟਰ ਲੈ ਕੇ ਆਈ ਅਤੇ ਮੈਂ ਉਹਨਾਂ ਨੂੰ ਦੱਸਿਆ ਕਿ ਸਾਡੇ ਪਿੰਡ ਦੇ ਲੰਬੜਦਾਰ ਜਿਹੜੇ ਨੇ ਉਹ ਸਾਈਨ ਨਹੀਂ ਕਰ ਰਹੇ। ਤੇ ਉਸ ਤੋਂ ਬਾਅਦ ਚਲੋ ਉਹਨਾਂ ਦੀ ਇੰਸਟਰਕਸ਼ਨਸ ਤੇ ਕਾਨੂੰਗੋ ਸਾਹਿਬ ਨੂੰ ਇੰਸਟਰਕਸ਼ਨਸ ਆਈਆਂ ਕਿ ਤੁਸੀਂ ਨਿਸ਼ਾਨਦੇਹੀ ਕਰਵਾਉਣੀ ਹੈ ਬਾਈ ਤਰੀਕ ਨੂੰ, ਭਾਵੇਂ ਕੋਈ ਪ੍ਰੈਜ਼ੈਂਟ ਹੋਵੇ ਭਾਵੇਂ ਨਾ ਹੋਵੇ। ਤਾਂ ਬਾਈ ਤਰੀਕ ਨੂੰ ਸਾਡੇ ਇੱਥੇ ਸਰਕਾਰੀ ਅਫਸਰ ਆਏ, ਕਾਨੂੰਗੋ ਸਾਹਿਬ ਆਏ ਅਤੇ ਉਹਨਾਂ ਦੇ ਨਾਲ ਹੋਰ ਅਧਿਕਾਰੀ ਆਏ ਤੇ ਅਸੀਂ ਨਿਸ਼ਾਨਦੇਹੀ ਦਾ ਜਿਹੜਾ ਪ੍ਰੋਸੈਸ ਹੈ ਉਹ ਸ਼ੁਰੂ ਕਰਵਾਉਣ ਲਈ ਮੌਕੇ ਤੇ ਪਹੁੰਚੇ। ਜਦੋਂ ਅਸੀਂ ਮੌਕੇ ਤੇ ਉੱਥੇ ਪਹੁੰਚੇ ਤਾਂ ਹਲੇ ਅਸੀਂ ਪਹਿਲੀ ਹੀ ਮਤਲਬ ਪਹਿਲਾ ਹੀ ਜਿਹੜਾ ਗੁਰੂ ਘਰ ਦੇ ਸਾਹਮਣੇ ਦੀ ਜਿਹੜੀ ਸਾਡੀ ਨਿਸ਼ਾਨਦੇਹੀ ਹੋਣੀ ਸੀ, ਉੱਥੇ ਉਸੇ ਸਪੌਟ ਤੇ ਜਾ ਕੇ ਹਲੇ ਅਸੀਂ ਸ਼ੁਰੂਆਤ ਹੀ ਕੀਤੀ ਤੇ ਜਿਹੜਾ ਵੀ ਪ੍ਰੋਸੈਸ ਹੁੰਦਾ ਉਹ ਜਿਹੜੀ ਮਸ਼ੀਨ ਲਿਆਈ ਗਈ ਹੈ ਨਾ, ਅਤੇ ਪਿੰਡ ਦੀਆਂ ਜਿਹੜੀ ਬੁਰਜੀਆਂ ਜਿਹੜੀ ਲੱਭਣੀਆਂ ਸੀ ਉਹ ਲੱਭਣੇ ਸ਼ੁਰੂ ਹੋਏ। ਤਾਂ ਉਸੇ ਟਾਈਮ ਤੇ ਇੱਕ ਭੂ ਮਾਫੀਆ ਦਾ ਗਿਰੋਹ ਹੈ ਨਾ, ਜਿਹੜੇ ਕੁਝ ਲੋਕ ਐਸੇ ਆਏ ਜਿਨ੍ਹਾਂ ਦੇ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਪਿੰਡ ਵਿੱਚ, ਉਹਨਾਂ ਨੇ ਆ ਕੇ ਰੌਲਾ ਆ ਕੇ ਪਾਉਣਾ ਸ਼ੁਰੂ ਕਰ ਦਿੱਤਾ ਅਤੇ ਪਿੰਡ ਦੀ ਸਾਰੀ ਜਿਹੜੀ ਮਤਲਬ ਉਸ ਟਾਈਮ ਜਿਹੜੀ ਸਿਚੁਏਸ਼ਨ ਸੀ ਉਹ ਬਹੁਤ ਟੈਂਸਡ ਹੋ ਗਈ। ਉਹਨਾਂ ਨੇ ਆ ਕੇ ਆਪਣੇ ਜਿਹੜੇ ਅਧਿਕਾਰੀ ਆਏ ਸੀ ਸਰਕਾਰੀ, ਉਹਨਾਂ ਨੂੰ ਵੀ ਧਮਕਾਇਆ, ਕਾਨੂੰਗੋ ਸਾਹਿਬ ਨੂੰ ਵੀ ਧਮਕਾਇਆ। ਉਹਨਾਂ ਨੂੰ ਕਿਹਾ ਕਿ ਤੁਸੀਂ ਵੜ ਕੇ ਦਿਖਾਓ ਸਾਡੇ ਪਿੰਡ ਵਿੱਚ, ਅਸੀਂ ਤਾਰੇ ਦਿਖਾਵਾਂਗੇ ਤੁਹਾਨੂੰ। ਨਾਲ ਹੀ ਉਹਨਾਂ ਨੇ ਪ੍ਰਸ਼ਾਸਨ ਨੂੰ ਵੀ ਚੈਲੰਜ ਕੀਤਾ।
ਨਹੀਂ, ਉਹ ਬੰਦੇ ਇਸ ਪਿੰਡ ਦੇ ਸੀ, ਜਿਹੜਾ ਲੰਬੜਦਾਰ ਜਾਂ ਕੋਈ ਵੀ ਅਹੁਦਾ ਹੁੰਦਾ ਉਹ ਬੰਦਾ?
ਨਹੀਂ, ਉਹ ਉਹ ਦੂਜੇ ਪਿੰਡ ਦੇ ਲੰਬੜਦਾਰ ਸੀਗੇ, ਇੱਥੇ ਦੇ ਨਹੀਂ ਸੀਗੇ, ਪਰ ਉਹਨਾਂ ਦੇ ਕਬਜ਼ੇ ਨੇ ਇਸ ਪਿੰਡ 'ਚ।
ਅੱਛਾ, ਇੱਥੇ ਦੇ ਨਹੀਂ ਸੀ। ਠੀਕ।
ਮੈਮ, ਪਿੰਡ ਦੀ ਪੰਚਾਇਤ ਕੀ ਚਾਹੁੰਦੀ? ਕਿਉਂਕਿ ਪੰਚਾਇਤ ਨੇ ਜੇਕਰ ਮਤੇ ਪਾ ਲਏ ਤਾਂ ਉਸ ਤੋਂ ਬਾਅਦ ਤੇ ਉਹ ਕਬੂਲ ਹੁੰਦੇ ਨੇਗੇ, ਤਾਂ ਉਹ ਪੰਚਾਇਤ ਚਾਹੁੰਦੀ ਕੀ ਹੈਗੀ?
ਹੂੰ ਦੇਖੋ,
ਉਸ ਤੋਂ ਅੜਚਨ ਕਿੱਥੇ ਆਉਂਦੀ ਹੈ?
ਮੈਂ ਤੁਹਾਨੂੰ ਦੱਸਦੀ ਹਾਂ, ਜਿਹੜੀ ਪਿੰਡ ਦੀ ਕਾਮਨ ਲੈਂਡਸ ਨੇ, ਇਹ ਸਾਡੇ ਪਿੰਡ ਜੇ ਫ੍ਰੀ ਹੋ ਜਾਂਦੀਆਂ ਨੇ ਤਾਂ ਸਾਡੀ ਜਿਹੜੀ ਪੰਚਾਇਤ ਹੈ ਉਹ ਐਕਚੁਅਲ ਵਿੱਚ ਇਸ ਟਾਈਮ ਜ਼ੀਰੋ ਇਨਕਮ ਪੰਚਾਇਤ ਹੈ। ਇਸ ਪਿੰਡ ਵਿੱਚ ਜਿੰਨੇ ਵੀ ਹਾਲੇ ਤੱਕ ਜੋ ਮਾੜੇ ਮੋਟੇ ਛੋਟੇ ਮੋਟੇ ਜਿਹੜੇ ਕੰਮ ਹੋਏ ਨੇ, ਉਹ ਅਸੀਂ ਆਪਣੀ ਖੁਦ ਦੀ ਪਾਕਟ 'ਚੋਂ ਪੇ ਕਰਕੇ ਮੈਂ ਖੁਦ ਆਪਣੇ ਪਿੰਡ ਦੇ ਕੰਮ ਕਰਾਉਂਦੀ ਹਾਂ। ਉਸ ਦਿਨ ਵੀ ਜਿਹੜਾ ਪ੍ਰੋਸੀਜਰ ਸੀਗਾ ਨਿਸ਼ਾਨਦੇਹੀ ਦਾ, ਉਹ ਅਸੀਂ ਖੁਦ ਆਪਣੀ ਪਾਕਟ ਤੋਂ ਪੇ ਕਰਕੇ ਉਹ ਮਸ਼ੀਨ ਮੰਗਵਾਈ ਸੀ ਤਾਂ ਕਿ ਪਿੰਡ ਦੇ ਚਲੋ ਹਿੱਤ ਵਿੱਚ ਸਾਡੀ ਜ਼ਮੀਨਾਂ ਆ ਜਾਣ ਅਤੇ ਪਿੰਡ ਦਾ ਇੱਕ ਇਨਕਮ ਦਾ ਸੋਰਸ ਜਨਰੇਟ ਹੋ ਜਾਏ।
ਜੇ ਪਿੰਡ ਨੂੰ ਇਹ ਜ਼ਮੀਨਾਂ ਮਿਲ ਜਾਂਦੀਆਂ ਨੇ ਤਾਂ ਸਾਨੂੰ ਸਾਲ ਦੇ ਠੇਕੇ ਆਉਣੇ ਸ਼ੁਰੂ ਹੋ ਜਾਣਗੇ, ਜਿਸ ਨਾਲ ਚਲੋ ਪੰਚਾਇਤੀ ਇਨਕਮ ਵਧੂਗੀ ਤੇ ਪਿੰਡ ਵਿੱਚ ਜਿਹੜੇ ਡਿਵੈਲਪਮੈਂਟ ਦੇ ਕਾਰਜ ਅਸੀਂ ਸੋਚੇ ਹੋਏ ਸੀ, ਉਹ ਅਸੀਂ ਕਾਰਜ ਆਪਣੇ ਕਰਨੇ ਸ਼ੁਰੂ ਹੋ ਜਾਣਗੇ। ਅਸੀਂ ਘੱਟ ਡਿਪੈਂਡੈਂਟ ਰਵਾਂਗੇ ਗ੍ਰਾਂਟਾਂ ਦੇ ਉੱਪਰ ਤੇ ਅਸੀਂ ਹੋਰ ਆਟੋਨੋਮਸ ਹੋ ਜਾਵਾਂਗੇ।
ਤੁਸੀਂ ਚੈਨਲ ਥਰੂ ਸਾਰੀ ਇਹ ਜਿਹੜੀ ਪਮਾਇਸ਼ ਕਰਾ ਰਹੇ ਹੋ, ਤੁਸੀਂ ਕਿਹਾ ਤਹਿਸੀਲਦਾਰ ਸਾਹਿਬ ਕੋਲ ਗਈ, ਸਰਕਾਰੀ ਬੰਦੇ ਦੇ ਕੰਮ ਦੇ ਵਿੱਚ ਰੁਕਾਵਟ ਪਾਈ ਹੈ, ਤੁਸੀਂ ਇਸ ਨੂੰ ਲੈ ਕੇ ਕੋਈ ਕੰਪਲੇਂਟ ਕੀਤੀ ਹੈ?
ਜੀ, ਅਸੀਂ ਡੀਸੀ ਸਾਹਿਬ ਦੀ ਨੋਟਿਸ ਲੈ ਕੇ ਆਏ ਹਾਂ। ਕਾਨੂੰਗੋ ਸਾਹਿਬ ਨੇ ਆਪਣੀ ਰਿਪੋਰਟ ਜਿਹੜੀ ਹੈ ਪੂਰੀ ਉਹ ਅੱਗੇ ਏਡੀਸੀ ਮੈਮ ਤੇ ਡੀਸੀ ਮੈਮ ਨੂੰ ਦਿੱਤੀ ਹੈ ਤੇ ਉਹਨਾਂ ਨੂੰ ਦੱਸਿਆ ਕਿ ਉਸ ਦਿਨ ਕਿਵੇਂ ਟੈਂਸਡ ਸਿਚੁਏਸ਼ਨ ਹੋਈਆਂ ਨੇ ਪਿੰਡ ਵਿੱਚ। ਅਤੇ ਹੁਣ ਅਸੀਂ ਪ੍ਰਸ਼ਾਸਨ ਤੋਂ ਇਹੀ ਅਪੀਲ ਕਰ ਰਹੇ ਹਾਂ ਕਿ ਸਾਨੂੰ ਇੱਕ ਪ੍ਰੋਪਰ ਪ੍ਰੋਟੈਕਸ਼ਨ ਵਿੱਚ, ਪੁਲਿਸ ਦੀ ਪ੍ਰੋਟੈਕਸ਼ਨ ਵਿੱਚ ਸਾਡੀ ਇਹ ਨਿਸ਼ਾਨਦੇਹੀ ਕਰਵਾਈ ਜਾਵੇ। ਮਾਨਯੋਗ ਡੀਸੀ ਮੈਮ ਤੇ ਏਡੀਸੀ ਮੈਮ ਅਤੇ ਜਿਹੜੇ ਸਾਡੇ ਸਾਡੀ ਸਰਕਾਰ ਹੈ, ਮਾਨਯੋਗ ਸੀਐਮ ਸਾਹਿਬ ਤੇ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ, ਇਹਨਾਂ ਸਭ ਨੂੰ ਮੈਂ ਅਪੀਲ ਕਰਦੀ ਹਾਂ ਕਿ ਮੇਰੇ ਇਸ ਕਾਰਜ ਨੂੰ ਪੂਰਾ ਕੀਤਾ ਜਾਵੇ। ਇਹ ਜਿਹੜੀ ਮੇਰੀ ਪਿੰਡ ਦੀ ਲੜਾਈ ਚੱਲ ਰਹੀ ਹੈ, ਇਹ ਜਿਹੜੀ ਪਿੰਡ ਵਿੱਚ ਅਸੀਂ ਆਵਾਜ਼ ਚੱਕੀ ਹੈ ਤੇ ਐਜ਼ ਅ ਸਰਪੰਚ ਮੇਰਾ ਪੂਰਾ ਪਿੰਡ ਮੇਰੇ ਨਾਲ ਖੜਾ ਹੈ ਤੇ ਉਹਨਾਂ ਦੀ ਜਿਹੜੀ ਸੱਚ ਦੀ ਲੜਾਈ ਵਿੱਚ ਅਸੀਂ ਜਿੱਤ ਜਾਈਏ ਤੇ ਅਸੀਂ ਆਪਣੀ ਜ਼ਮੀਨਾਂ ਨੂੰ ਵਾਪਸ ਲੈ ਕੇ ਆਈਏ ਪਿੰਡ 'ਚ।
ਮੈਮ, ਤੁਸੀਂ ਜਦੋਂ ਸਰਪੰਚ ਬਣੇ ਸੀ, ਇੰਡੀਪੈਂਡੈਂਟ ਤੌਰ ਤੇ ਬਣੇ ਸੀ ਜਾਂ ਕਿਸੇ ਪਾਰਟੀ?
ਨਹੀਂ, ਮੈਂ ਬਿਲਕੁਲ ਇੰਡੀਪੈਂਡੈਂਟ ਤੌਰ ਤੇ ਸਰਪੰਚ ਬਣੀ ਸੀ। ਅਸੀਂ ਆਪਣਾ ਜਿਹੜਾ ਜੋ ਅਸੀਂ ਪ੍ਰੋਪੇਗੈਂਡਾ ਰੱਖਿਆ ਸੀ, ਜੋ ਮੈਨੀਫੈਸਟੋ ਵੀ ਰੱਖਿਆ ਸੀ, ਉਹ ਸਿਰਫ ਤੇ ਸਿਰਫ ਪਿੰਡ ਦੀ ਡਿਵੈਲਪਮੈਂਟ ਅਤੇ ਵਿਕਾਸ ਕਾਰਜ ਦਾ ਹੀ ਰੱਖਿਆ ਸੀ।
ਇਸ ਜ਼ਮੀਨ ਤੇ ਅ, ਜੋ ਪੰਚਾਇਤ ਕੀ ਬਣਾਉਣਾ ਚਾਹੁੰਦੀ ਹੈ ਜੀ, ਕੀ ਫੋਕਸ ਹੈ?
ਇਸ ਜ਼ਮੀਨ ਨੂੰ ਜੇ ਤੇ ਵਾਹੀਯੋਗ ਜ਼ਮੀਨ ਹੋਊਗੀ ਤਾਂ ਅਸੀਂ ਉਸ ਨੂੰ ਵਾਹੀ ਲਈ ਆਪਣੇ ਮਤਲਬ ਕੋਈ ਰੁਜ਼ਗਾਰ ਦੇਵਾਂਗੇ ਆਪਣੇ ਹੀ ਪਿੰਡ ਦੇ ਬੰਦਿਆਂ ਨੂੰ, ਤਾਂ ਕਿ ਉਹਨਾਂ ਦੀ ਵੀ ਇਨਕਮ ਜਨਰੇਸ਼ਨ ਹੋਵੇ ਅਤੇ ਪੰਚਾਇਤ ਦੀ ਵੀ ਇਨਕਮ ਜਨਰੇਸ਼ਨ ਹੋਵੇ।
ਕੀ ਇਸ ਦੇ ਵਿੱਚ ਪਿੰਡ ਵੀ ਤੁਹਾਡੇ ਨਾਲ ਹੈ? ਕਿਉਂਕਿ ਅ, ਜਿਸ ਤਰੀਕੇ ਨਾਲ ਪਿੰਡ ਦੇ ਘਰ
ਬਿਲਕੁਲ, ਮੇਰਾ ਪਿੰਡ ਮੇਰੇ ਨਾਲ ਹੈ। ਦੇਖੋ, ਇਹ ਪੂਰਾ ਪਿੰਡ ਮੇਰੇ ਨਾਲ ਉਰੇ ਆਇਆ ਇਸ ਪ੍ਰੈਸ ਕਾਨਫਰੰਸ 'ਚ। ਇਹ ਸਾਰੇ ਖੜੇ ਨੇ ਅਤੇ ਇਹ ਸਾਰੇ ਇਹਨਾਂ ਦੀ ਆਵਾਜ਼ ਬਣ ਕੇ ਹੀ ਮੈਂ ਅੱਜ ਇੱਥੇ ਇਸ ਪ੍ਰੈਸ ਕਾਨਫਰੰਸ 'ਚ ਆਈ ਹਾਂ।
ਜੋ ਲੋਕ ਵਿਰੋਧ ਕਰ ਰਹੇ ਨੇ, ਉਹ ਚਾਹੁੰਦੇ ਕੀ ਨੇ ਜੀ? ਕੋਈ ਸੀ ਰਾਜਨੀਤਿਕ ਪਾਰਟੀ ਨਾਲ ਅ, ਜਿਹੜਾ ਉਹ ਰੱਖਦੇ ਨੇ ਜਾਂ ਤੁਹਾਡੇ ਵਿਰੋਧੀ ਧਿਰ ਦੇ ਵਿੱਚ ਸੀਗੇ, ਚਾਹੁੰਦੇ ਕੀ ਨੇ ਉਹ?
ਵਿਰੋਧੀ ਧਿਰ 'ਚ ਨਹੀਂ ਸੀਗੇ, ਬਸ ਦੇਖੋ ਜਿਹੜਾ ਸਾਲਾਂ ਤੋਂ ਕੋਈ ਜ਼ਮੀਨ ਲੈ ਕੇ ਬੈਠਾ ਹੈ ਤੇ ਅੱਜ ਜਦੋਂ ਉਹਦੀ ਉਹ ਜ਼ਮੀਨ ਉਸ ਤੋਂ ਲਈ ਜਾਊਗੀ ਜਾਂ ਸਰਕਾਰ ਵੱਲੋਂ ਛੁਡਵਾਈ ਜਾਊਗੀ ਤਾਂ ਇੱਕ ਉਹ ਇਮੋਸ਼ਨਲ ਅਟੈਚਮੈਂਟ ਜਿਹੜੀ ਜ਼ਮੀਨ ਨਾਲ ਹੁੰਦੀ ਹੈ ਤੇ ਉਸ ਤੋਂ ਆਉਣ ਵਾਲੀ ਜਿਹੜੀ ਜਿਹੜੀ ਇਨਕਮ ਹੈ, ਉਹਨਾਂ ਨੂੰ ਪਤਾ ਕਿ ਉਹ ਸਾਡੀ ਖਤਮ ਹੋ ਜਾਊਗੀ, ਤਾਂ ਇੱਕ ਦੁੱਖ ਤਾਂ ਮਤਲਬ ਉਹ ਇੱਕ ਜਜ਼ਬਾਤੀ ਦੁੱਖ ਤੇ ਆਊਗਾ ਹੀ ਆਊਗਾ ਅੰਦਰੋਂ।
ਪੰਜਾਬ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਹੀ ਪਿੰਡਾਂ ਦੀਆਂ ਜ਼ਮੀਨਾਂ ਛੁਡਵਾਈਆਂ, ਬਹੁਤ ਉਸ ਤਰੀਕੇ ਨਾਲ ਮਾਨ ਸਰਕਾਰ ਕੰਮ ਕਰ ਰਹੀ ਹੈ।
ਜੀ ਜੀ
ਕੀ ਕੋਈ ਚਿੱਠੀ ਜਾਂ ਐਪਲੀਕੇਸ਼ਨ ਉਹਨਾਂ ਨੂੰ ਵੀ ਪਾਓਗੇ ਕਿ ਇਸ ਤਰ੍ਹਾਂ ਦਾ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਮੁਸ਼ਕਲ ਸਾਹਮਣੇ ਪੇਸ਼ ਆਈ ਹੈ?
ਬਿਲਕੁਲ, ਹਾਂ, ਅਸੀਂ ਪੰਚਾਇਤ ਮੰਤਰੀ ਨੂੰ ਵੀ ਅਪੀਲ ਕਰਾਂਗੇ, ਉਹਨਾਂ ਕੋਲ ਜਾਵਾਂਗੇ ਤੇ ਮਾਨਯੋਗ ਸੀਐਮ ਸਾਹਿਬ ਕੋਲ ਵੀ ਜਾਵਾਂਗੇ, ਉਹਨਾਂ ਕੋਲ ਆਪਣੀ ਇਹ ਪਰੇਸ਼ਾਨੀ ਲੈ ਕੇ ਜਾਵਾਂਗੇ।
ਪੰਚਾਇਤ ਮੰਤਰੀ ਨੂੰ।
ਉਹਨਾਂ ਨੇ ਬਹੁਤ ਬੜੀ ਇੱਕ ਮੁਹਿੰਮ ਚਲਾਈ ਹੋਈ ਹੈ ਪਿੰਡਾਂ ਵਿੱਚ ਤੇ ਉਸੇ ਮੁਹਿੰਮ ਦਾ ਹਿੱਸਾ ਬਣ ਕੇ ਮੈਂ ਆਪਣੇ ਪਿੰਡ ਦੀ ਜ਼ਮੀਨਾਂ ਵੀ ਇੱਥੇ ਛੁਡਵਾ ਕੇ ਦਿਖਾਊਂਗੀ।
ਤੇ ਇਸ ਦੇ
ਮੈਮ, ਕੋਈ ਡੀਸੀ ਪਟਿਆਲਾ ਨੇ ਕੋਈ ਐਕਸ਼ਨ ਲਿੱਤਾ ਇਸ ਚੀਜ਼ ਦੇ ਉੱਪਰ? ਕਿਉਂਕਿ ਜੋ ਸਰਕਾਰੀ ਕੰਮ 'ਚ ਵੀ ਵਿਘਨ ਪਿਆ ਸੀਗਾ, ਉਹਨਾਂ ਨੇ ਕੋਈ ਐਕਸ਼ਨ ਲਿੱਤਾ ਹੈ?
ਉਹਨਾਂ ਦਾ ਐਕਸ਼ਨ ਇਹੀ ਹੈ, ਕਿਉਂਕਿ ਸਭ ਕੁਝ ਪ੍ਰੋਸੀਜਰ ਦੇ ਥਰੂ ਹੋਣਾ ਹੁੰਦਾ, ਤਾਂ ਅਸੀਂ ਵੀ ਉਹਨਾਂ ਨੂੰ ਪ੍ਰੋਸੀਜਰ ਦੇ ਥਰੂ ਹੀ ਕਾਨੂੰਗੋ ਵੱਲੋਂ ਜਿਹੜੀ ਰਿਪੋਰਟ ਹੈ ਉਹ ਭੇਜੀ ਜਾਏਗੀ ਤੇ ਫਿਰ ਉਸ ਤੋਂ ਬਾਅਦ ਨਿਸ਼ਾਨਦੇਹੀ ਦੇ ਆਰਡਰਸ ਜਿਹੜੇ ਹੈ ਉਹ ਦੁਬਾਰਾ ਸਾਨੂੰ ਮਿਲਣਗੇ ਤੇ ਉਸ ਵਿੱਚ ਅਸੀਂ ਇਹੀ ਉਹਨਾਂ ਤੋਂ ਅਪੀਲ ਕਰਾਂਗੇ ਕਿ ਇਸ ਵਾਰ ਸਾਨੂੰ ਜਿਹੜੀ ਪੁਲਿਸ ਪ੍ਰੋਟੈਕਸ਼ਨ ਹੈ ਉਹ ਦਿੱਤੀ ਜਾਵੇ। ਉਸ ਦੇ ਨਾਲ ਨਾਲ ਹੀ ਨਿਸ਼ਾਨਦੇਹੀ ਦੇ ਨਾਲ ਜੇ ਸਾਨੂੰ ਨਾਲ ਹੀ ਕਬਜ਼ਾ ਦੇ ਦਿੱਤਾ ਜਾਵੇ ਤਾਂ ਮਤਲਬ ਉਹ ਪਿੰਡ ਦੀ ਜਿੱਤ ਹੋਊਗੀ।
ਇਹ ਜਿਹੜੇ ਉਹ ਲੋਕ ਆਏ ਸੀ ਉਸ ਵਕਤ ਕੁਝ ਲੋਕ, ਤੇ ਉਹ ਕਹਿੰਦੇ ਸਾਡੇ ਕੋਲ ਕੋਈ ਆਰਡਰ ਹੈ ਸਟੇ ਦਾ, ਕੋਈ ਇਸ ਤਰ੍ਹਾਂ ਦਾ ਆਰਡਰ ਹੈ?
ਹੂੰ ਆ ਅੱਜ ਇਹ ਭੂ ਮਾਫੀਆ ਇੱਕ ਨੈਰੇਟਿਵ ਫੈਲਾ ਰਿਹਾ ਪਿਛਲੇ ਕੁਝ ਦਿਨਾਂ ਤੋਂ ਕਿ ਇਹ ਸਾਡੀ ਆਪਣੀ ਜ਼ਮੀਨਾਂ ਨੇ, ਸਾਡੇ ਕੋਲ ਇਹਨਾਂ ਦੀ ਮਾਲਕੀ ਹੈ ਤੇ ਅਸੀਂ ਕੋਰਟ ਤੋਂ ਸਟੇ ਲਿੱਤੇ ਹੋਏ ਨੇ। ਪਹਿਲੇ ਤਾਂ ਮੈਂ ਇਹ ਸਵਾਲ ਇਹਨਾਂ ਤੋਂ ਇਹ ਪੁੱਛਾਂਗੀ ਕਿ ਜੇ ਇਹਨਾਂ ਕੋਲ ਕੋਰਟ ਦੇ ਆਰਡਰ ਸੀਗੇ ਤਾਂ ਉਸ ਦਿਨ ਇਹਨਾਂ ਨੇ ਕੋਰਟ ਦੇ ਆਰਡਰ ਕਿਉਂ ਨਹੀਂ ਲਿਆ ਕੇ ਦਿੱਤੇ ਕਾਨੂੰਗੋ ਨੂੰ? ਅਤੇ ਜੇ ਉਸ ਦਿਨ ਇਹਨਾਂ ਕੋਲ ਕੋਈ ਐਸਾ ਪ੍ਰੂਫ ਸੀਗਾ ਜਾਂ ਇਹਨਾਂ ਕੋਲ ਆਪਣੀ ਮਾਲਕੀ ਸੀਗੀ ਤਾਂ ਇਹਨਾਂ ਨੇ ਨਿਸ਼ਾਨਦੇਹੀ ਦੇ ਕੰਮ ਵਿੱਚ ਵਿਘਨ ਕਿਉਂ ਪਾਇਆ? ਉਸ ਦਿਨ ਜਮਾਬੰਦੀ ਲੈ ਕੇ ਆਂਦੇ, ਦਿਖਾਉਂਦੇ ਕਾਨੂੰਗੋ ਨੂੰ ਕਿ ਇਹ ਦੇਖੋ, ਇਹ ਸਾਡੀ ਮਾਲਕੀ ਹੈ, ਇਹ ਸਾਡੇ ਸਾਡੇ ਕੋਲ ਫਰਦਾਂ ਪਈਆਂ ਨੇ, ਇਹਦੇ ਵਿੱਚ ਸਾਡਾ ਨਾਂ ਚੜਿਆ ਹੋਇਆ, ਨਿਸ਼ਾਨਦੇਹੀ ਨਹੀਂ ਹੋਣੀ ਚਾਹੀਦੀ। ਤਾਂ ਇਹ ਪੂਰਾ ਪੂਰਾ ਇੱਕ ਪ੍ਰੂਫ ਹੈ ਕਿ ਇਹ ਭੋਲੇ ਭਾਲੇ ਲੋਕਾਂ ਨੂੰ ਬਹਿਲਾਉਂਦੇ ਨੇ, ਫੁਸਲਾਉਂਦੇ ਨੇ ਅਤੇ ਆਪਣੇ ਨਿੱਜੀ ਕੰਮ ਕਰਨ ਲਈ, ਇਹ ਜ਼ਮੀਨਾਂ ਨੂੰ ਦਬਾਉਣ ਲਈ ਇਹ ਇਸ ਤਰੀਕੇ ਦੇ ਹੱਲਾ ਗੁੱਲਾ ਕਰਕੇ ਇਹਨਾਂ ਨੂੰ ਲੱਗਦਾ ਕਿ ਗਰੀਬਾਂ ਨੂੰ ਦਬਾ ਦਾਂਗੇ, ਉਹਨਾਂ ਨੂੰ ਧਮਕਾਵਾਂਗੇ, ਪੁਲਿਸ ਅਫਸਰਾਂ ਨੂੰ ਧਮਕਾਵਾਂਗੇ ਤੇ ਅਸੀਂ ਆਪਣਾ ਕੰਮ ਜਿਵੇਂ ਅਸੀਂ ਸਾਲਾਂ ਤੋਂ ਕਰਦੇ ਆ ਰਹੇ ਹਾਂ ਉਵੇਂ ਹੀ ਕਰਦੇ ਰਹਾਂਗੇ।
ਮਤਲਬ ਉਹਨਾਂ ਕੋਲ ਆਰਡਰ ਨਹੀਂ ਹੈ।
ਨਹੀਂ, ਹਾਂ, ਉਹਨਾਂ ਕੋਲ ਆਰਡਰ ਨਹੀਂ ਹੈ। ਇਹ ਕੋਰਟ ਦੀਆਂ ਕੋਰਟ ਦੇ ਆਰਡਰਸ ਨੇ ਜਿਹੜੇ ਜਿਸ ਵਿੱਚ ਸਾਫ਼-ਸਾਫ਼ ਲਿਖਿਆ ਗਿਆ ਹੈ ਕਿ ਇਹ ਜਿਹੜੇ ਭੂ ਮਾਫੀਆ ਦੇ ਜਿਹੜੇ ਬੰਦੇ ਨੇ ਇਹਨਾਂ ਨੂੰ ਕੋਈ ਸਟੇ ਨਹੀਂ ਦਿੱਤੀ ਗਈ ਅਤੇ ਇਹਨਾਂ ਨੇ ਖੁਦ ਹੀ ਕੋਰਟ ਤੋਂ ਅੱਗੇ ਡੇਟਾਂ ਮੰਗੀਆਂ ਨੇ, ਅੱਗੇ ਅਪੀਲ ਪਾਈ ਹੈ, ਅੱਗੇ ਹੋਰ ਅੱਗੇ ਅਪੀਲ ਦਿੱਤੀ ਹੈ।
ਹੂੰ।
ਇਹ ਕਿਹੜੇ ਕੋਰਟ 'ਚ? ਹਾਈ ਕੋਰਟ 'ਚ ਚੱਲਦਾ
ਇਹ ਸਿਵਲ ਕੋਰਟ ਚੱਲਦਾ, ਡਿਸਟ੍ਰਿਕਟ ਕੋਰਟ ਜੀ।
ਇਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਕੋਈ ਅ, ਤੁਹਾਡੇ ਖਿਲਾਫ ਵੀ ਕੋਈ ਇਸ ਤਰ੍ਹਾਂ ਦਾ ਪਰਿਵਾਰਕ ਖਿਲਾਫ ਜਾਂ ਕੋਈ ਇਸ ਤਰ੍ਹਾਂ ਦਾ ਪ੍ਰੋਪਗੈਂਡਾ ਦਾ ਕੋਈ ਆ?
ਹੁਣ ਇਹਨਾਂ ਨੇ ਇੱਕ ਨਵਾਂ, ਜਦੋਂ ਇਹਨਾਂ ਨੂੰ ਕੁਝ ਨਹੀਂ ਲੱਭਿਆ ਕਿ ਪੰਚਾਇਤ ਨੂੰ ਅਸੀਂ ਮਤਲਬ ਕਿਸ ਤਰੀਕੇ ਨਾਲ ਕਾਊਂਟਰ ਕਰੀਏ, ਤਾਂ ਇਹਨਾਂ ਨੇ ਸਾਨੂੰ ਨਿੱਜੀ ਤਰੀਕੇ ਨਾਲ ਵੀ ਪਰੇਸ਼ਾਨ ਕੀਤਾ। ਸਾਨੂੰ ਸਾਡੇ ਕੰਮ ਨੂੰ ਤੇ ਮੇਰੇ ਪਰਿਵਾਰਿਕ ਮੈਂਬਰਾਂ ਨੂੰ ਇਹਨਾਂ ਨੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਗਲਤ ਵੀਡੀਓਜ਼ ਇਹ ਸਰਕੂਲੇਟ ਕਰ ਰਹੇ ਨੇ ਆਪਣੇ ਸਰਕਲ ਵਿੱਚ। ਤੇ ਉਸ ਤੋਂ ਇਲਾਵਾ ਸਾਡੇ ਜਿਹੜੇ ਮੈਂਬਰਸ ਨੇ, ਜਿਹੜੇ ਜਿਹੜੇ ਪੰਚ ਨੇ, ਉਹਨਾਂ ਨੂੰ ਵੀ ਖਰੀਦਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਕਿ ਸਾਡੇ ਕੋਲ ਵੀਡੀਓ ਵੀ ਹੈ, ਜਿਹੜਾ ਵੀਡੀਓ ਸ਼ਾਇਦ ਸਰਕੂਲੇਟ ਵੀ ਹੋ ਰਿਹਾ, ਤੇ ਉਸ ਵਿੱਚ ਸਾਫ਼-ਸਾਫ਼ ਇਹ ਕਹਿੰਦੇ ਨੇ ਕਿ ਤੁਸੀਂ ਇੰਨੇ ਪੈਸੇ ਲੈ ਲਓ ਜਾਂ ਅਸੀਂ ਤੁਹਾਨੂੰ ਇੰਨੇ ਪੈਸੇ ਦੇ ਦਾਂਗੇ ਤੇ ਤੁਸੀਂ ਆਪਣੇ ਪੰਚ ਦੇ ਮਤਲਬ ਆਪਣੇ ਸਰਪੰਚ ਦੇ ਖਿਲਾਫ ਤੁਸੀਂ ਕੰਪਲੇਂਟਸ ਪਾਓ।
ਕੋਈ ਥ੍ਰੈਟ ਵਗੈਰਾ ਵੀ ਆ ਰਹੀ ਤੁਹਾਨੂੰ? ਥ੍ਰੈਟ?
ਥ੍ਰੈਟ ਦੇਖੋ, ਨਿੱਜੀ ਤੌਰ ਤੇ ਬਹੁਤ ਕੁਝ ਇਹ ਕਰ ਰਹੇ ਨੇ, ਪਰ ਉਸ ਦਾ ਜਵਾਬ ਅਸੀਂ ਕੋਰਟ 'ਚ ਦੇਵਾਂਗੇ, ਉਹ ਮੈਂ ਇਸ ਕਾਨਫਰੰਸ 'ਚ ਨਹੀਂ ਦਊਂਗੀ। ਤੇ ਉਹ ਅਸੀਂ ਕੋਰਟ 'ਚ ਜਾਵਾਂਗੇ, ਕੋਰਟ ਤੇ ਆਪਣੇ ਪ੍ਰਸ਼ਾਸਨ ਨੂੰ ਅਪੀਲ ਕਰਾਂਗੇ ਕਿ ਸਾਨੂੰ ਇਸ ਤਰ੍ਹਾਂ ਦੇ ਜਿਹੜੇ ਐਲੀਮੈਂਟਸ ਨੇ, ਐਂਟੀ ਸੋਸ਼ਲ ਐਲੀਮੈਂਟਸ ਨੇ, ਜਿਹੜੇ ਪਿੰਡਾਂ ਵਿੱਚ ਆ ਕੇ ਬਲਕਿ ਭੋਲੇ ਲੋਕਾਂ ਨੂੰ ਖਰਾਬ ਕਰਦੇ ਨੇ, ਬਹਿਲਾਉਂਦੇ ਨੇ, ਕਿ ਉਹਨਾਂ ਉੱਪਰ ਸਖਤ ਕਾਰਵਾਈ ਕੀਤੀ ਜਾਵੇ।
ਪਿੰਡ ਦੇ ਪਿੰਡ ਦੇ ਲੋਕਾਂ ਦੇ ਹੱਕ ਦੇ ਲਈ ਤੁਸੀਂ ਕਿੱਥੇ ਤੱਕ ਜਾਓਗੇ? ਕੋਰਟ 'ਚ ਹੀ ਲੜੋਗੇ ਜਾਂ ਕੋਈ ਅੱਗੇ ਸਟੈਪ ਚੱਕੋਗੇ?
ਨਹੀਂ, ਅਸੀਂ ਸਾਰੀ ਸਰਕਾਰਾਂ ਨੂੰ ਅਪੀਲ ਕਰਾਂਗੇ। ਅਸੀਂ ਜੇ ਜਾਣਾ ਪਿਆਗਾ, ਜੇ ਪਏਗਾ, ਜੇ ਸਰਕਾਰ ਦੇ ਮਤਲਬ ਦਰਵਾਜ਼ੇ ਤੇ ਵੀ ਜਾਣਾ ਪਊਗਾ, ਤੇ ਅਸੀਂ ਜਾ ਕੇ ਉੱਥੇ ਉਹਨਾਂ ਨੂੰ ਇਹ ਸਾਰੇ ਦਸਤਾਵੇਜ਼ ਦੇਵਾਂਗੇ, ਕਿਉਂਕਿ ਮੇਰਾ ਕੋਈ ਵੀ ਕੰਮ ਕਾਨੂੰਨ ਮਤਲਬ ਕਾਨੂੰਨ ਤੋਂ ਬਾਹਰ ਨਹੀਂ ਹੈ। ਅਸੀਂ ਹਰ ਚੀਜ਼ ਪ੍ਰੋਸੀਜਰ ਦੇ ਥਰੂ ਕਰਦੇ ਹਾਂ, ਪ੍ਰੋਪਰ ਜਿਹੜਾ ਚੈਨਲ ਹੈ ਉਹਨੂੰ ਫੋਲੋ ਕਰਕੇ ਫਿਰ ਅਸੀਂ ਆਪਣੇ ਕੰਮ ਕਰਾਂਗੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਕਿ ਇਹ ਜਿਹੜੀ ਨਿਸ਼ਾਨਦੇਹੀ ਹੈ, ਛੇਤੀ ਤੋਂ ਛੇਤੀ ਕਰਾਈ ਜਾਵੇ। ਨਿਸ਼ਾਨਦੇਹੀ ਦੇ ਨਾਲ ਸਾਨੂੰ ਕਬਜ਼ਾ ਦਿੱਤਾ ਜਾਵੇ ਜ਼ਮੀਨਾਂ ਦਾ ਨਾਲ ਨਾਲ, ਤਾਂ ਕਿ ਅਸੀਂ ਆਪਣੀ ਜ਼ਮੀਨਾਂ ਆਪਣੇ ਹੱਕਾਂ 'ਚ ਲੈ ਕੇ ਆਈਏ ਅ, ਲੈ ਕੇ ਆਈਏ ਤੇ ਉਸ ਨੂੰ ਪੰਚਾਇਤੀ ਕੰਮਾਂ ਲਈ ਅਤੇ ਪਿੰਡ ਦੇ ਭਲੇ ਲਈ ਉਹਨੂੰ ਯੂਟਿਲਾਈਜ਼ ਕਰੀਏ।
प्रॉपर्टी बेचने और खरीदने के लिए संपर्क करें फेयर डील प्रॉपर्टीज।